ਤੋਂ ਤੁਹਾਨੂੰ ਮੈਂ ਇੱਕ ਵਿਖਾਉਣਾ ਅੱਜ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਜਿਹੇ ਜਿਹੇ ਹਿੱਲ ਸਟੇਸ਼ਨਾਂ ਤੇ, ਹਿਮਾਚਲ ਦੇ ਹਿੱਲ ਸਟੇਸ਼ਨਾਂ ਤੇ ਦੇਖਦੇ ਆ ਨਾ ਆਪਾਂ ਪਾਰਕ ਬਣੇ ਹੋਏ, ਉਸ ਤਰ੍ਹਾਂ ਦਾ ਪਾਰਕ ਇੱਕ ਪਿੰਡ ਵਿੱਚ ਬਣਿਆ ਹੋਇਆ। ਇਹ ਤੁਹਾਨੂੰ ਮੈਂ ਦੱਸੂਗਾ ਵੀ ਕਿੱਥੇ ਬਣਿਆ ਹੋਇਆ। ਇਹ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਨਾ ਪਾਰਕ ਬਣਾਇਆ ਸਰਪੰਚ ਸਾਹਿਬ ਨੇ। ਤੇ ਆਹ ਦੇਖੋ ਤੁਸੀਂ, ਇਹ ਇਧਰੋਂ ਆ ਮੇਨ ਗੇਟ ਆਉਂਦਾ ਤੇ ਆਹ ਮੇਨ ਰੋਡ ਜਾਂਦੀ ਆ ਧੂਰੀ ਤੋਂ ਸ਼ੇਰਪੁਰ ਬਰਨਾਲਾ, ਕਹੇਰੂ ਦੇ ਨਾਲ ਜਹਾਂਗੀਰ ਪੈਂਦਾ। ਜਹਾਂਗੀਰ ਪਿੰਡ ਦੇ ਵਿੱਚ ਇਹ ਪਾਰਕ ਆ ਜਿਹੜਾ ਉਹ ਬਣਾਇਆ ਹੋਇਆ। ਤੇ ਆਪਾਂ ਮੇਨ ਗੇਟ ਤੋਂ ਐਂਟਰੀ ਕਰਦੇ ਹਾਂ ਤੇ ਆ ਗਿਆ ਮੇਨ ਗੇਟ, ਤੇ ਮੇਨ ਗੇਟ ਤੋਂ ਅੱਗੇ ਵਿਖਾਉਣਾ ਤੁਹਾਨੂੰ ਮੈਂ। ਇਹ ਆਜ਼ਾਦੀ ਘੁਲਾਟੀਏ ਸਰਦਾਰ ਹਾਕਮ ਸਿੰਘ ਜਹਾਂਗੀਰ ਦੇ ਨਾਂ ਤੇ ਪਾਰਕ ਬਣਾਇਆ ਗਿਆ। ਪਰਜਾ ਮੰਡਲ ਦੇ ਵਿੱਚ ਉਹਨਾਂ ਨੇ ਇੱਕ ਸਾਲ ਕੈਦ ਵੀ ਕੱਟੀ ਹੈ ਤੇ ਉਹਨਾਂ ਦੇ ਨਾਂ ਤੇ ਬਣਿਆ ਹੋਇਆ। ਤੇ ਵਿਚਾਲੇ ਦੇਖੋ ਤੁਸੀਂ, ਇਹ ਆਲੇ ਦੁਆਲੇ ਨਾ ਕੋਈ ਇਹ ਟੋਭਾ ਬਣਿਆ ਹੋਇਆ, ਜੋ ਪਿੰਡ ਦਾ ਪਾਣੀ ਪੈਂਦਾ ਇਹ 'ਚ, ਤੇ ਦੋਨਾਂ ਸਾਈਡਾਂ ਤੇ ਇਹ ਟੋਭਾ ਹੈ। ਤੇ ਇੱਧਰ ਹਾਲ ਵੀ ਬਣਿਆ ਹੋਇਆ ਨਾ ਬਹੁਤ ਸੋਹਣਾ। ਤੇ ਇਹਦੇ ਵਿਚਾਲੇ ਬਿਲਕੁਲ ਐ ਝੌਂਪੜੀ ਬਣਾਤੀ, ਝੌਂਪੜੀ ਬਣਾ ਕੇ ਇਹਦੇ ਵਿੱਚ ਬੈਂਚ ਲਾਤੇ ਅਤੇ ਗੋਲ ਸਰਕਲ ਦਾ ਰੂਪ ਦੇਤਾ। ਪੂਰਾ ਗੋਲ ਸਰਕਲ ਹੈ ਤੇ ਆਲੇ ਦੁਆਲੇ ਨੀਚੇ ਤੋਂ ਵੀ ਪੂਰਾ ਮਜ਼ਬੂਤ ਬੰਨ੍ਹਿਆ ਹੋਇਆ। ਜੇ ਥੋੜ੍ਹਾ ਪਾਣੀ ਹੈ ਤਾਂ ਇੱਥੇ ਨੀਚੇ ਵਾਲੇ ਟਰੈਕ ਤੇ ਵੀ ਖੜ੍ਹ ਕੇ ਤੁਸੀਂ ਮਜ਼ਾ ਲੈ ਸਕਦੇ ਹੋ, ਤੇ ਨਹੀਂ ਤਾਂ ਫਿਰ ਸੈਂਟਰ 'ਚ ਬਹਿ ਕੇ ਠੰਡੀ ਹਵਾ ਦਾ ਆਨੰਦ ਲੈ ਸਕਦੇ ਹੋ। ਇਹ ਇੱਥੇ ਜਦੋਂ ਬੈਂਚ 'ਤੇ ਬਹਿੰਦੇ ਹਾਂ ਤਾਂ ਕਿਆ ਖੂਬਸੂਰਤ ਨਜ਼ਾਰਾ, ਆਲੇ ਦੁਆਲੋਂ ਠੰਡੀ ਹਵਾ ਆਉਂਦੀ ਹੈ। ਤੇ ਮੈਨੂੰ ਥੋੜ੍ਹਾ ਟਾਈਮ ਮਿਲਿਆ, ਕਿਆ ਵਿਊ ਹੈ ਤੁਸੀਂ ਦੇਖੋ, ਆਲੇ ਦੁਆਲੇ ਬੂਟੇ ਲੱਗੇ ਹੋਏ ਨੇ ਤੇ ਬੂਟੇ ਵੀ ਬਹੁਤ ਸੋਹਣੇ ਖੂਬਸੂਰਤ ਬੂਟੇ ਲਾਏ ਨੇ, ਬੋਤਲ ਪਾਮ ਲੱਗੇ ਹੋਏ ਨੇ ਤੇ ਹੋਰ ਕਟਿੰਗ ਵਾਲੇ ਬੂਟੇ ਲੱਗੇ ਹੋਏ ਨੇ। ਔਰ ਜੇ ਤੁਸੀਂ ਸਾਹਮਣੇ ਦੇਖੋ ਤਾਂ ਇੱਕ ਸਟੈਚੂ ਵੀ ਬਣਿਆ ਹੋਇਆ, ਬਲਦਾਂ ਦੀ ਜੋੜੀ ਬਣੀ ਹੋਈ ਹੈ, ਆਹ ਦੇਖੋ। ਔਰ ਨਾਲ ਹੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਵੀ ਨਾਲ ਹੀ ਸੁਸ਼ੋਭਿਤ ਨੇ। ਔਰ ਇੱਧਰ ਓਪਨ ਜਿੰਮ ਬਣਿਆ ਹੋਇਆ ਵਿੱਚ ਇਹਦੇ ਇੱਥੇ। ਮਤਲਬ ਕੁੱਲ ਮਿਲਾ ਕੇ ਯਾਰ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਜੇ ਤੁਸੀਂ ਦੇਖੋ ਤਾਂ ਬਈ ਸਰਪੰਚ ਸਾਹਿਬ ਨੇ ਜਿਹੜੇ ਉਸ ਸਮੇਂ ਦੇ, ਉਹਨਾਂ ਦੀ ਤਾਰੀਫ ਕਰਨੀ ਬਣਦੀ ਹੈ, ਪੰਚਾਇਤ ਦੀ ਤਾਰੀਫ ਕਰਨੀ ਬਣਦੀ ਹੈ। ਕਹਿੰਦੇ ਨੇ ਕਿ ਜਦੋਂ ਇਹਦਾ ਕੰਮ ਚੱਲ ਰਿਹਾ ਸੀ ਡਿਵੈਲਪਮੈਂਟ ਦਾ, ਉਸੇ ਦੌਰਾਨ ਅੱਗੇ ਫਿਰ ਵੋਟਾਂ ਆ ਗਈਆਂ, ਇੰਨਾ ਕੁ ਕੰਮ ਬਣ ਕੇ ਉਹ ਤੋਂ ਬਾਅਦ ਰੁਕ ਗਿਆ। ਉਸ ਤੋਂ ਬਾਅਦ ਸਰਪੰਚ ਸਾਹਿਬ ਨਵੇਂ ਆ ਗਏ। ਉਹ ਜਿਵੇਂ ਵੀ ਪਿੰਡ ਦੇ ਲੋਕਾਂ ਨੂੰ ਪਤਾ ਹੋ ਸਕਦਾ ਵੀ ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਸੀ, ਕੋਈ ਸੀਟ ਦਾ ਹਿਸਾਬ ਕਿਤਾਬ ਜੋ ਕਿੱਦਾਂ ਦਾ ਸੀ, ਤਾਂ ਮਤਲਬ ਇਹ ਕੰਮ ਜਿਹੜਾ ਉੱਥੇ ਹੀ ਜਿਹੜਾ ਰੁਕ ਗਿਆ। ਔਰ ਹੁਣ ਕਹਿੰਦੇ ਨੇ ਕਿ ਅੱਗੇ ਬਈ ਆਲੇ ਦੁਆਲੇ ਇਹਦੇ 'ਚ ਕਮਲ ਦੇ ਫੁੱਲ ਵਗੈਰਾ ਨੇ ਜਿਹੜੇ ਉਹ ਛੱਡੇ ਜਾਣਗੇ, ਉਹ ਲਾਏ ਜਾਣਗੇ, ਤਾਂ ਇਹਦੀ ਖੂਬਸੂਰਤੀ ਹੋਰ ਵੀ ਵੱਧ ਜੂਗੀ। ਤੇ ਤੁਸੀਂ ਦੇਖੋ ਇਹਦੇ ਵਿੱਚ ਬਹੁਤ ਸਾਰੇ ਪੰਛੀ, ਮੁਰਗਾਬੀਆਂ ਤੈਰਦੀਆਂ ਤੁਹਾਨੂੰ ਨਜ਼ਰ ਆਉਣਗੀਆਂ, ਹੋਰ ਬਗਲੇ ਵਗੈਰਾ ਵੀ ਨੇ ਜਿਹੜੇ ਉਹ ਵੀ ਇਹਦੇ ਵਿੱਚ ਨੇ। ਤੇ ਆਲੇ ਦੁਆਲੇ ਦਰੱਖਤਾਂ ਦੇ ਉੱਪਰ ਵੀ ਪੰਛੀ ਜਿਹੜੇ ਨੇ ਉਹ ਚਹਿਕ ਰਹੇ ਨੇ।
ਅਤੇ ਜਿਹੜੀ ਦਿੱਖ ਹੈ ਉਹ ਬਹੁਤ ਖੂਬਸੂਰਤ ਹੈ। ਅਤੇ ਅਗਰ ਸੀਨ ਦੇਖੋ ਤੁਸੀਂ, ਬਿਲਕੁਲ ਹਿਮਾਚਲ ਦੇ ਹਿੱਲ ਸਟੇਸ਼ਨ ਨੇ ਜਿਹੜੇ ਹਿਮਾਚਲ ਕਸ਼ਮੀਰ ਦੇ, ਉਹਨਾਂ ਵਰਗਾ ਇਹ ਨਜ਼ਰ ਆਉਂਦਾ ਇੱਕ ਪਿੰਡ ਦੇ ਵਿੱਚ, ਅਤੇ ਬਿਲਕੁਲ ਛੋਟਾ ਜਿਹਾ ਪਿੰਡ ਹੈ। ਸੋ ਬਹੁਤ ਚੰਗੀ ਗੱਲ, ਤਾਰੀਫ ਕਰਨੀ ਬਣਦੀ ਹੈ। ਪਿੰਡਾਂ ਦੇ ਵਿੱਚ ਹੁਣ ਲੋਕ ਜਿਹੜੇ ਨੇ ਉਹ ਸੈਰ ਨੂੰ ਮਹੱਤਤਾ ਦੇਣ ਲੱਗ ਗਏ। ਸੋ ਇਹਦੇ ਆਲੇ ਦੁਆਲੇ ਟਰੈਕ ਵੀ ਬਣਿਆ ਹੋਇਆ। ਜੇ ਤੁਸੀਂ ਦੇਖੋ ਤਾਂ ਇਹਦੇ ਉੱਪਰ ਦੀ ਨਾ ਐਂ ਸਾਰੇ ਪਾਰਕ ਦੇ ਉੱਪਰ ਦੀ ਟਰੈਕ ਬਣਿਆ ਹੋਇਆ, ਤਾਂ ਇਹਦੇ 'ਚ ਬੱਚੇ ਨੇ ਜਿਹੜੇ ਉਹ ਸੈਰ ਕਰ ਸਕਦੇ ਨੇ, ਰੇਸ ਲਾ ਸਕਦੇ ਨੇ, ਤਾਂ ਬਹੁਤ ਸਾਰੀਆਂ ਜਿਹੜੀਆਂ ਬਾਕੀ ਲੇਡੀਜ਼ ਨੇ ਉਹ ਸੈਰ ਸੈਰ ਕਰ ਸਕਦੀਆਂ ਨੇ। ਤਾਂ ਜਿਵੇਂ ਪਹਿਲਾਂ ਸ਼ਹਿਰਾਂ ਦੇ ਵਿੱਚ ਹੁੰਦਾ ਸੀ, ਸ਼ਹਿਰਾਂ ਦੇ ਵਿੱਚ ਲੋਕ ਪਾਰਕਾਂ ਦੇ ਵਿੱਚ ਸ਼ੈਰ ਸੈਰ ਕਰਦੇ ਸੀ, ਪਿੰਡਾਂ ਦੇ ਲੋਕ ਸੰਗਦੇ ਸੀ, ਲੇਡੀਜ਼ ਜਾਂਦੀਆਂ ਨਹੀਂ ਸੀ। ਹੁਣ ਮਾਹੌਲ ਹੈ ਜਿਹੜਾ ਉਹ ਬਦਲ ਚੁੱਕਿਆ ਅਤੇ ਹੁਣ ਪਿੰਡਾਂ ਦੇ ਵਿੱਚ ਵੀ ਲੇਡੀਜ਼ ਨੇ ਜਿਹੜੀਆਂ ਕੁੜੀਆਂ ਜਾਂ ਹੋਰ ਵੱਡੀ ਉਮਰ ਦੀਆਂ ਬੀਬੀਆਂ, ਉਹ ਵੀ ਭੈਣਾਂ ਸੈਰ ਕਰਨ ਆਉਂਦੀਆਂ ਨੇ ਅਤੇ ਭਾਈ ਵੀ ਸੈਰ ਕਰਦੇ ਨੇ। ਅੱਛੀ ਗੱਲ ਹੈ, ਸਿਹਤ ਤੰਦਰੁਸਤ ਰੱਖਣੀ ਚਾਹੀਦੀ ਹੈ। ਅਤੇ ਪਰ ਜਿਨ੍ਹਾਂ ਨੇ ਵੀ ਇਹ ਪਾਰਕ ਬਣਾਇਆ ਤਾਂ ਤਾਰੀਫ ਕਰਨੀ ਬਣਦੀ ਹੈ। ਦੋਸਤੋ, ਅਗਰ ਤੁਹਾਨੂੰ ਇਹ ਪਾਰਕ ਹੈ ਜਿਹੜਾ ਉਹ ਸੋਹਣਾ ਲੱਗਿਆ ਤਾਂ ਤੁਸੀਂ ਕਮੈਂਟ ਕਰਿਓ, ਲਾਈਕ ਕਰਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਸ ਤਰ੍ਹਾਂ ਦੇ ਪਾਰਕ ਦੇਖ ਕੇ ਹੋਰ ਲੋਕਾਂ ਨੂੰ ਪ੍ਰੇਰਨਾ ਮਿਲੇ ਅਤੇ ਹੋਰ ਲੋਕ ਵੀ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਟੋਭੇ ਨੇ ਉਹਨਾਂ ਦੇ ਵਿੱਚ ਇਸ ਟਾਈਪ ਦੇ ਪਾਰਕ ਬਣਾ ਸਕਣ। ਬੇਸ਼ੱਕ ਲੋਕ ਜਿਹੜੇ ਨੇ ਸਰਪੰਚ ਨੇ ਜਾਂ ਪੰਚਾਇਤਾਂ ਨੇ ਪਿੰਡਾਂ ਦੇ ਵਿੱਚ ਪਾਰਕ ਬਣਾ ਰਹੀਆਂ ਨੇ, ਪਰ ਜਿਵੇਂ ਕਹਿੰਦੇ ਨੇ ਕਿ ਕਈ ਵਾਰ ਆਈਡੀਆ ਮਿਲ ਜਾਂਦਾ ਹੈ, ਅਗਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਕਈ ਵਾਰ ਆਈਡੀਆ ਮਿਲ ਜਾਂਦਾ ਕਿ ਇਸ ਟਾਈਪ ਦਾ ਬਣਾ ਲਿਆ ਜਾਵੇ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਤੁਹਾਨੂੰ ਕਿਵੇਂ ਲੱਗਿਆ ਤਾਂ ਤੁਸੀਂ ਕਮੈਂਟ ਕਰਿਓ। ਬਈ ਬਿਲਕੁਲ ਸੈਂਟਰ ਦੇ ਵਿੱਚ ਇੱਦਾਂ ਦੀ ਝੌਂਪੜੀ ਉੱਚੀ ਜ ਉੱਚੀ ਜਗ੍ਹਾ ਕਰਕੇ ਬਣਾਈ ਹੋਈ ਆ ਪ ਮਿੱਟੀ ਪਾ ਕੇ, ਅਤੇ ਬਹੁਤ ਸੋਹਣੀ ਜਿਹੜਾ ਵਿਊ ਆ ਉਹ ਨਜ਼ਰ ਆਉਂਦਾ। ਕੋਈ ਵੀ ਰੋਡ ਤੋਂ ਲੰਘਿਆ ਜਾਂਦਾ ਜਿਹੜਾ ਉਹ ਬੈਠ ਸਕਦਾ। ਅੱਜ ਮੈਨੂੰ ਮੌਕਾ ਮਿਲਿਆ, ਮੈਂ ਕਿਸੇ ਕੰਮ ਆਇਆ ਹੋਇਆ ਸੀ ਤਾਂ ਮੈਨੂੰ ਦੋ ਘੰਟੇ ਤਿੰਨ ਘੰਟੇ ਬੈਠਣਾ ਸੀ ਅਤੇ ਮੈਂ ਇੱਥੇ ਬੈਠ ਗਿਆ ਅਤੇ ਮੈਨੂੰ ਇਹ ਚੀਜ਼ ਵਧੀਆ ਲੱਗੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਤੁਸੀਂ ਵੀ ਹੋਰਾਂ ਨਾਲ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਦੋਸਤੋ, ਬਹੁਤ ਬਹੁਤ ਸ਼ੁਕਰੀਆ। ਜੁੜੇ ਰਹੋ ਅਤੇ ਵੇਖਦੇ ਰਹੋ।